ਕਰ ਬਾਈ ਜੀ ਸਾਰਿਆਂ ਨੂੰ ਤੇ ਅੱਜ ਆਪਾਂ ਆਏ ਹੋਏ ਹਾਂ ਭਰਾ ਮੇਰੇ ਕੁਲਵਿੰਦਰ ਕੋਲੇ ਤੇ ਬਾਈ ਨੇ ਬਹੁਤ ਘੈਂਟ ਜੁਗਾੜ ਬਣਾਇਆ ਬੂਮ ਬਣਾਇਆ ਤੇ ਕਿਤੇ ਮਰਜੀ ਮੰਨ ਕੇ ਚੱਲੋ ਕਿੰਨਾ ਮਰਜੀ ਉੱਚਾ ਕਰ ਲਓ ਪੂਰੀ ਘੈਂਟ ਚੀਜ਼ ਬਣਾਈ ਆ ਕਿਸਾਨਾਂ ਵਾਸਤੇ ਜਮਾ ਗੱਲ ਹੀ ਤੋੜਤੀ ਬਾਈ ਨੇ। ਕੁਲਵਿੰਦਰ ਸਿੰਘ ਮਿਸਤਰੀ ਪਿੰਡ ਮਿਰਜਿਆਣਾ ਜੇ ਕਿਸੇ ਭਰਾ ਨੇ ਬਣਵਾਉਣਾ ਹੋਵੇ ਤਾਂ ਬਾਈ ਤੋਂ ਬਣਵਾ ਸਕਦੇ ਹੋ ਤੇ ਨਾਲੇ ਤੁਹਾਡੀ ਕੁਲਵਿੰਦਰ ਨਾਲ ਕਰਾਵਾਂਗੇ ਗੱਲ ਤੇ ਪੂਰਾ ਘੈਂਟ ਬੂਮ ਬਣਾਇਆ ਯਾਰ ਦੇਖੋ ਕਰਾ ਆਪਣਾ ਬੂਮ ਤੇ ਹੋਰ ਮਾਤਾ ਓਕੇ ਤੇ ਆਹ ਲਾ ਤੇ ਪੰਪ ਹੈ?
ਠੀਕ ਹੈ ਜੀ। ਹਾਂ। ਹਾਂ ਪੰਪ ਲਾਤੇ ਆਪੇ ਆਟੋਮੈਟਿਕ ਉੱਤੋਂ ਚੱਲਿਆ ਕਰਨਗੇ ਆਪੇ ਹੈਂ?
ਇਹ ਪਾਵਰ ਪਾਵਰ ਜਿਵੇਂ ਜਿਵੇਂ ਟਰੈਕਟਰ ਹੁੰਦਾ ਪਾਵਰ ਉਵੇਂ ਕਰਤਾ ਜਿਵੇਂ ਟਰੈਕਟਰ ਪਾਵਰ ਹੁੰਦਾ।
ਹਾਂ ਪਾਵਰ ਹੈ ਉਹ ਜਿਵੇਂ ਐ ਚੌੜੇ ਹੋਇਆ ਕਰਨਗੇ ਆਪੇ ਉੱਤੇ ਬੈਠਾ ਬੰਦਾ ਕਰ ਸਕਦਾ ਹਾਂ।
ਹਾਂ। ਉੱਤੇ ਬੈਠਾ ਕਰ ਸਕਦਾ ਹੈ। ਤੇ ਇੱਧਰ ਵੀ ਪੰਪ ਲਾਤਾ।
ਉਧਰ ਵੀ ਤੇ ਇੱਧਰ ਵੀ।
ਤੇ ਇੱਧਰ ਵੀ ਪੰਪ ਲਾਤਾ ਭਰਾ ਮੇਰੇ।
ਹਾਂ ਇੱਕ ਸਾਈਡ ਵੀ ਕਰ ਸਕਦਾ ਹੈ ਤੇ ਦੋਨੇ ਸਾਈਡ ਵੀ ਇਹਨੂੰ ਹਾਈਟ ਬਹੁਤ ਉੱਚੀ ਦਿੱਤੀ ਸੀ।
ਹਾਂ ਇੱਧਰ ਹਾਂ ਪੂਰਾ ਉੱਚਾ।
ਬਹੁਤ ਤੱਕ ਕਰ ਸਕਦੇ ਆ ਨਰਮੇ
ਹਾਂ ਸਹੀ ਗੱਲ ਹੈ ਨਾ। ਤੇ
ਬਾਕੀ ਨੋਜ਼ਲਾਂ ਵਧੀਆ ਕੰਪਨੀ ਦੀਆਂ ਲੱਗੀਆਂ ਨੇ ਪ੍ਰੈਸ਼ਰ ਪੂਰਾ ਥੱਲੇ ਨੂੰ ਆਊਗਾ।
ਹਾਂ। ਸਹੀ ਗੱਲ ਹੈ। ਤੇ ਇੱਧਰ ਵੀ ਪੰਪ ਲਾਤਾ ਪਰ ਪਾਵਰ ਕਰਤਾ ਪਾਵਰ ਹੀ ਕਰਤਾ।
ਹਾਂ ਇੱਧਰ ਜੱਕ ਵੀ ਹੈ ਇੱਧਰ ਵੀ ਜੱਕ ਹੈ ਹਾਂ ਪਾਵਰ ਹੈ ਆ ਵੀ ਜੱਕ ਲੱਗਿਆ ਉੱਪਰ ਉਹ ਉੱਥੇ ਤੱਕ ਜਾ ਸਕਦਾ ਹਾਂ
ਤੇ ਆ ਵੀ ਜੈਕ ਲਾਤਾ ਜੇ ਤਾਂ ਚੱਕਣਾ ਹੋਵੇ। ਜੇ ਆਹ ਚੀਜ਼ ਭਰਾ ਮੇਰੇ ਤਾਂ ਚੱਕਣੀ ਆ ਮੂਹਰੋਂ ਨਰਮੇ ਨਰਮੇ ਤੇ ਸਪਰੇਅ ਕਰਨੀ ਆ ਤਾਂ ਆਹ ਤਾਹਾਂ ਵੀ ਹੋ ਜੂਗੀ ਐ।
ਹਾਂ
ਜਿੰਨੀ ਮਰਜ਼ੀ ਉੱਚੀ ਕਰ ਲਓ ਮੰਨ ਕੇ ਚੱਲ ਪੰਪ ਨਾਲ ਇੰਨਾ ਉੱਚਾ ਹੋ ਜੂਗਾ। ਤੇ ਪੂਰਾ ਘੈਂਟ ਆ।
ਸਾਰੇ ਜੱਕ ਉੱਥੇ ਬੰਦਾ ਬੈਠਾ ਕੱਲਾ ਕਰੀ ਜਾਂਦਾ ਹੈ, ਉਹ ਲੱਗੇ ਨਾ ਡਿਸਟ੍ਰੀਬਿਊਟਰ ਹਾਂ ਪਾਣੀ ਦੀ ਸਪਲਾਈ ਉੱਤੋਂ ਇੱਕ ਸਾਈਡ ਵੀ ਛੱਡ ਸਕਦਾ ਦੂਜੀ ਸਾਈਡ ਵੀ ਛੱਡ ਸਕਦਾ।
ਹਾਂ। ਹਾਂ ਸਹੀ ਗੱਲ ਹੈ ਨਾ। ਡਿਸਟ੍ਰੀਬਿਊਟਰ ਅੱਛਾ।
ਇੱਕ ਸਾਈਡ ਹਾਂ ਇੱਕ ਸਾਈਡ ਵੀ ਹੋ ਜੂ।
ਠੀਕ ਹਾਂ।
ਇੱਕ ਸਾਈਡ ਘੱਟ ਇੱਕ ਸਾਈਡ ਹੋ ਜੂਗੀ।
ਜੇ ਇੱਕ ਸਾਈਡ ਛੱਡਣਾ ਇੱਕ ਸਾਈਡ ਹੋ ਜੂ। ਠੀਕ ਆ। ਬਾਕੀ ਆਪਾਂ ਮਿਸਤਰੀ ਨਾਲ ਕਰਦੇ ਹਾਂ ਗੱਲ।
ਹਾਂ।
ਤੇ ਆ ਦੇਖੋ ਇੱਧਰ ਆ ਵੀ ਪੰਪ ਇੱਧਰ ਲਾਤੀਆਂ ਨਿਊਜ਼ਲਾਂ ਭਰਾ ਮੇਰੇ ਤੇ ਇੱਥੇ ਤੱਕ ਨਿਊਜ਼ਲਾਂ ਚੱਲਦੀਆਂ ਹਾਂ ਸਿਰੇ ਤੇ ਲਾਤੀਆਂ ਗੰਨਾ।
ਫਿਰ ਇਹਨੇ ਗੰਨਾਂ ਲੱਗੀਆਂ ਨਾ ਪੂਰੀਆਂ ਸਿਰੇ ਦੀਆਂ ਆ ਗੰਨਾ ਹਾਂ ਪੂਰਾ ਪ੍ਰੈਸ਼ਰ ਸਾਰੇ ਨੂੰ ਵੱਜੂਗਾ।
ਆ ਪੂਰਾ ਪ੍ਰੈਸ਼ਰ ਬਾਈ ਕਹਿੰਦਾ ਬਣੂਗਾ ਤੇ ਹਾਂ।
ਦੋਨੇ ਪਾਸੇ ਗੰਨਾਂ ਲੱਗੀਆਂ ਨਾ।
ਤੇ ਆ ਇਹ ਸਭੀ ਚੌੜਾ ਹੋ ਗਿਆ ਕਿ ਇਹ?
ਹਾਂ ਇਹ ਕਫਲੀਨਾ ਪਾਈਆਂ ਹੋਈਆਂ ਵਿੱਚ ਆਹ।
ਹਨਾ? ਹਾਂ।
ਆਹ ਕਿੰਨਾ ਤੰਗ ਦਾ ਬਾਹਰ ਭੱਗ ਗਏ ਸਾਰੇ।
ਸਹੀ ਗੱਲ ਆ, ਹਾਂ ਇਹ ਨਹੀਂ ਮਗਰੈੜ ਉਹ ਲਾਉਣੇ ਪੈਂਦੇ।
ਹਾਂ
ਤੇ ਇਹ ਬਾਹਰ ਕਰਤਾ ਬਾਈ ਨੇ ਤੇ ਪੂਰਾ ਘੈਂਟ ਜਗਾੜ ਬਣਿਆ ਹੋਇਆ ਯਾਰ ਦੇਖੋ। ਤੇ ਉਹਦੇ ਉੱਤੇ ਟੰਗੇ ਵੀ ਜਾਣਗੇ ਇਹ ਇੱਥੇ ਪਾਸੇ ਵਾਲੇ ਇਹ ਹਾਂ ਡੋਲ ਕੇ ਟੁੱਟਦੇ ਨਹੀਂ ਮੰਨ।
ਇਹਦੇ ਉੱਤੇ ਹਾਂ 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 ਟੁੱਟਦੀ ਨਹੀਂ ਹੈ ਉਹਦੇ ਉੱਤੇ ਲੱਗ ਜੂ। ਹਾਂ।
ਇਹਦੇ ਉੱਤੇ ਟੰਗੇ ਜਾਣਗੇ ਇੰਗਲੈਂਡ ਤੇ ਤੇ ਪੂਰਾ ਘੈਂਟ ਕੰਮ ਕਰਿਆ ਹੋਇਆ ਸਾਰਾ ਹੀ ਨਾ ਪਾਵਰ ਹੀ ਕਰਤਾ ਮਨ।
ਮਾੜਾ ਜਿਹਾ
ਹੋਰ ਕਲੰਦਰਾ?
ਠੀਕ ਆ ਚਾਚਾ ਵਧੀਆ
ਆ ਜਾਣਾ ਇੱਧਰ। ਇੱਥੇ ਕੀ ਹਾਲ ਹੈ?
ਹਾਂਜੀ। ਚੜ੍ਹਦੀ ਕਲਾ ਜੀ ਤੁਸੀਂ ਦੱਸੋ ਇਹ ਆਪਾਂ ਨਿੱਪਲ ਲਾਉਣੇ ਆ ਇਹਦੇ ਮੰਨ ਲਾ ਵੀ ਨਿਊਜ਼ਲਾ ਛੱਡਣ ਵਾਸਤੇ।
ਆ ਕੀ ਬਣਾਈ ਜਾਂਦੇ ਹੁਣ? ਅੱਛਾ।
ਹਾਂ ਕੱਲੀ ਕੱਲੀ ਨਿਊਜ਼ਲਾ ਛੱਡਣ ਵਾਸਤੇ ਲਾਉਣੇ ਆ।
ਕੱਲੀ ਕੱਲੀ ਛੱਡ ਚੱਲੂਗੀ?
ਕੱਲੀ ਕੱਲੀ ਚੱਲੂ ਆਹ ਚੱਲੂਗੀ ਤਾਂ ਉਧਰਲੀ ਚੱਲੂਗੀ ਆਹ ਚੱਲੂਗੀ ਤਾਂ ਪਚਾਲੜ ਦੀ ਚੱਲੂ ਆਹ ਚੱਲੂ ਤਾਂ ਸਿਰੇ ਵਾਲੀ ਹਾਂ।
ਅੱਛਾ ਯਾਰ। ਅੱਛਾ। ਤੇ ਤਿੰਨੇ ਇਕੱਠੀਆਂ ਚਲਾਉਣੀਆਂ ਹੁਣ?
ਤਿੰਨੇ ਇਕੱਠੀਆਂ ਹੋਣਾ ਇਹਦਾ ਸੁੱਖ ਆ। ਜੇ ਇੱਧਰਲਾ ਬੰਦ ਕਰਨਾ ਤਾਂ ਐ ਬੰਦ ਕਰ ਦੋ ਜੇ ਛੱਡਣਾ ਤਾਂ ਉੱਧਰਲਾ ਛੱਡ ਦੋ।
ਸਹੀ ਗੱਲ ਹੈ।
ਇਹ ਚੀਜ਼ ਦਾ
ਮੰਨ ਕੇ ਚੱਲ ਐ ਨਹੀਂ ਹੈਗਾ ਵੀ ਸਾਰਾ ਇਕੱਠੇ ਹੀ ਚੱਲੂ ਸਿਸਟਮ ਤੇ ਆ ਮੰਨ ਕੇ ਚੱਲ ਆਹ ਆਪਾਂ ਅੱਡ ਵੀ ਚਲਾ ਸਕਦੇ ਹਾਂ ਹਨਾ।
ਸਾਰਾ ਇਕੱਠੇ ਹੀ ਚੱਲੂਗਾ ਅਲੱਗ ਅਲੱਗ ਚੱਲੂ
ਤੇ ਇਹ ਕਿੰਨਾ ਥਾਂ ਲਿਜਾਊਗਾ?
ਹਾਂਜੀ।
ਕਿੰਨਾ ਥਾਂ ਲਿਜਾਊਗਾ ਇਹ?
ਕਿਹੜਾ ਇਹ 60 ਫੁੱਟ ਥਾਂ ਲੈ ਕੇ ਜਾਊਗਾ 60 ਫੁੱਟ
60 ਫੁੱਟ? 60 ਫੁੱਟ ਇੱਕ ਗੇੜੇ 'ਚ।
60 ਫੁੱਟ ਹੋ ਗਿਆ।
ਹਾਂ।
ਹਾਂ 60 ਫੁੱਟ ਲੈ।
ਤੀਹ ਇੱਧਰ ਤੀਹ ਇੱਧਰ
ਤੇ 60 ਫੁੱਟ ਤਾਂ ਹੋ ਗਿਆ ਭਰਾ ਮੇਰੇ ਇੱਕ ਗੇੜੇ 'ਚ। 30 ਇੱਧਰਲੇ ਪਾਸੇ ਆ। ਤੇ 30 ਨਹੀਂ ਹੋਣਾ, ਇਹ ਘੱਟ ਹੋਊਗਾ।
ਹਾਂ
30 ਤੋਂ ਘੱਟ ਹੋਊਗਾ। ਤੇ ਆ ਆ ਗਿਆ ਵਿੱਚ 5-6 ਫੁੱਟ। ਸਾਰਾ 60 ਫੁੱਟ ਥਾਂ ਹੋ ਗਿਆ।
ਇਹਦਾ 8 ਫੁੱਟ ਹੋ ਜਾਊਗਾ।
8 ਫੁੱਟ ਉੱਚਾ ਹੋ 8 ਫੁੱਟ ਹਾਂ।
ਉੱਚਾ 8 ਫੁੱਟ। 8 ਫੁੱਟ ਬਾਈ ਕਹਿੰਦਾ ਉੱਚਾ ਹੋ ਜਾਊਗਾ। ਤੇ ਇਹਦੇ ਖਰਚਾ ਖੁਰਚਾ ਕਿੰਨਾ ਆ ਗਿਆ?
ਖਰਚਾ ਜੇ ਤਾਂ ਯਾਰ ਫੋਨ ਲਾ ਲੈਣ ਦੱਸ ਦਾਂਗੇ।
ਕਿ ਹਲੇ ਚੱਲੀ ਜਾਂਦਾ ਉਹਦੇ ਆਖਣ ਨੂੰ?
ਹਾਂ ਚੱਲੀ ਜਾਂਦਾ ਇਹ ਤਾਂ।
ਹਾਂ।
ਨਹੀਂ ਆਉਂਦਾ ਉੱਥੇ
ਤੇ ਬਾਈ ਕਹਿੰਦਾ ਹਲੇ ਖਰਚਾ ਕਹਿੰਦਾ ਚੱਲੀ ਜਾਂਦਾ। ਜਦੋਂ ਸਾਰਾ ਕੰਪਲੀਟ ਹੋ ਗਿਆ ਉਦੋਂ ਬਾਈ ਕਹਿੰਦਾ ਖਰਚਾ ਦੱਸਾਂਗੇ ਵੀ ਕਿੰਨਾ ਹੋ ਗਿਆ। ਤੇ ਥੱਲੇ ਵੀ ਭਰਾ ਮੇਰੇ ਆ ਦੇਖੋ ਐ ਲਾ ਕੇ ਨਾ ਆਪਣੇ ਉਂਗਲਾਂ ਤੇ ਐ ਕਰ ਰੱਖਿਆ।
ਥੱਲੇ ਸਪੋਰਟ ਲਾਤੀ ਹੱਲੇ ਨਾ।
ਹਾਂ ਇਹ ਸਪੋਰਟ ਲਾਈ ਆ ਵੀ ਹੱਲੇ ਨਾ। ਪੂਰਾ ਘੈਂਟ ਕੰਮ ਕਰਿਆ ਹੋਇਆ ਕੁਲਵਿੰਦਰ ਨੇ। ਤੇ ਸਿਰਾ ਚੀਜ਼ ਹੀ ਆ ਯਾਰ।
ਇਹਦੇ ਨੰਬਰ
ਹੈਂ? ਹਾਂ ਡੀਆਈ ਤੇ ਲੱਗਿਆ ਹੋਇਆ। ਬਾਕੀ ਆਪਾਂ ਬਾਈ ਦਾ ਤੁਹਾਨੂੰ ਨੰਬਰ ਦਿੰਨੇ ਆ ਅਸੀਂ। 77 176 70038 ਆਹ ਮਿਸਤਰੀ ਦਾ ਨੰਬਰ ਹੈ ਕੁਲਵਿੰਦਰ ਸਿੰਘ ਬਾਈ ਦਾ ਨਾਂ ਹੈ ਪਿੰਡ ਮਿਰਜਾਣਾ ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ।
ਹਾਂ।
ਤੇ ਪੂਰਾ ਘੈਂਟ ਕੰਮ ਕਰਿਆ ਹੋਇਆ। ਤੇ ਕੁਲਵਿੰਦਰ ਆਹ ਕੀ ਕੁਛ ਆ?
ਆਹਾ ਇਹ ਡਿਸਟ੍ਰੀਬਿਊਟਰ ਹੈ ਇਹ ਮੰਨ ਲਾ ਪੰਪ ਵਾਲੂ ਖੋਲਦੇ ਜਾਂ ਆਪੇ ਖੋਲਦੇ ਜਾਂ ਆਪੇ ਜੜਦੇ ਆਪੇ ਜੜਦੇ ਹਾਂ
ਹਾਂ। ਡਿਸਟ੍ਰੀਬਿਊਟਰ ਮੰਨ ਕੇ ਚੱਲ ਆਹ ਆਪੇ ਉਹ ਕਰੂਗਾ ਪਰ। ਆਪੇ ਖੋਲਦੇ ਆਪੇ ਜੜਦੇ ਆ। ਤੇ ਆਪਣਾ ਨੰਬਰ ਬੋਲੀ।
77 176 700 ਪੂਰਾ 38
ਹੂੰ। ਠੀਕ ਹੈ ਜੇ ਕਿਸੇ ਭਰਾ ਨੇ ਹੋਰ ਬਣਾਉਣਾ ਹੋਵੇ।
ਹਾਂ ਹਾਂ ਫੋਨ ਤੇ ਸੰਪਰਕ ਕਰ ਲੈਣ ਜੀ ਦੱਸ ਦਾਂਗੇ।
ਅੱਛਾ ਤੇ ਆਪਣੀ ਲੋਕੇਸ਼ਨ ਕੋਈ?
ਹਾਂਜੀ ਲੋਕੇਸ਼ਨ ਆਪਣਾ ਪਿੰਡ ਮਿਰਜਾਣਾ ਜੀ ਤਹਿਸੀਲ ਤਲਵੰਡੀ ਸਾਬੋ ਜ਼ਿਲ੍ਹਾ ਬਠਿੰਡਾ ਜੀ ਆਪਣਾ।
ਕਿਸੇ ਵੀ ਡਾਕਟਰ ਤੇ ਫਿੱਟ ਕਰ ਸਕਦੇ ਆ
ਤੇ ਛੱਪੜ ਦੇ ਕੋਲੇ ਵਰਕਸ਼ਾਪ ਆ।
ਛੱਪੜ ਦੇ ਕੋਲੇ ਹਾਂ ਵਰਕਸ਼ਾਪ ਹੈ ਕਿਸੇ
ਨਾ ਕਿਸੇ ਵੀ ਡਾਕਟਰ ਤੇ ਫਿੱਟ ਕਰ ਸਕਦੇ ਆ।
ਕਿਸੇ ਵੀ ਹੈ?
ਦੇ ਕਿਸੇ ਦੇ ਜਿਹੜੇ ਮਰਜ਼ੀ ਦੇ ਜੀ
ਜੇ ਕਿਹੜੇ ਮਰਜ਼ੀ ਟਰੈਕਟਰ ਤੇ ਫਿੱਟ ਕਰਾ ਸਕਦੇ ਹੋ।
ਹਾਂ ਠੀਕ ਹੈ
ਤੇ ਪੂਰਾ ਘੈਂਟ ਕੰਮ ਆ ਬਾਈ ਦਾ ਤੇ ਪਹਿਲਾਂ ਵੀ ਬਹੁਤ ਬਣਾਤੇ। ਤੇ ਆਹ ਬਾਈ ਦਾ ਮੰਨ ਕੇ ਚਲੋ ਐਡਰੈਸ ਹੈ ਜੱਸਾ ਸਿੰਘ ਵੈਲਡਿੰਗ ਵਰਕਸ਼ਾਪ।
ਹਾਂ।
ਤੇ ਤਾਂ ਵਾਲਾ ਨੰਬਰ ਆ ਬਾਈ ਦੇ ਦੋ ਨੰਬਰ ਨਾਲ। 70176 70038 97798 58406 ਆਹ ਨੰਬਰ ਹੈ ਤੇ ਬਾਈ ਨਾਲ ਸੰਪਰਕ ਕਰ ਲਿਓ ਜੇ ਕਿਸੇ ਨੇ ਬੂਮ ਬਾਮ ਬਣਾਉਣਾ ਹੈ।
700 ਪੂਰਾ 38
ਤੇ ਬਾਕੀ ਭਰਾ ਮੇਰੇ ਜੇ ਆਪਾਂ ਕੰਪਨੀ ਵਾਲਿਆਂ ਤੋਂ ਇਹ ਬਣਵਾਵਾਂਗੇ ਤਾਂ ਲੱਖਾਂ ਰੁਪਏ ਲੈ ਲੈਂਦੇ ਨੇ। ਇਹ ਭਰਾ ਥੋੜੇ ਜੇ ਆਪਣੇ ਪੈਸਾ ਦੀ ਤਿਆਰ ਕਰ ਦਿੰਦਾ। ਤੇ ਕੰਪਨੀ ਵਾਲਿਆਂ ਨਾਲੋਂ ਕਿੰਨਾ ਕੁ ਸਸਤਾ ਪੈ ਜਾਂਦਾ ਹੈ?
ਆਪਣੇ ਵਾਲੇ ਤਾਂ ਪੂਰੇ ਸਸਤਾ ਪੈਂਦਾ
ਪੈਂਦਾ ਹੋਊਗਾ ਲੱਖਾਂ ਦਾ ਫ਼ਰਕ ਹੀ ਹਨਾ?
ਪੂਰਾ ਪੈਂਦਾ ਹੋਊ
ਕੰਪਨੀ ਵਾਲੇ ਤਾਂ ਮੈਂ ਮੰਨ ਲਾ 6-7 ਲੱਖ ਰੁਪਈਆ ਲੈ ਲੈਣਾ ਐਡਾ ਜਗਾੜ ਦੇ ਹੈ?
ਮੌਜ ਨਾਲ ਮੌਜ ਨਾਲ ਆਪਣੇ ਨਾਲ ਫੋਨ ਕਰਕੇ ਗੱਲ ਕਰ ਲੈਣ ਜਿਹਨੇ ਭਰਾ ਨੇ ਬਣਾਉਣਾ ਹੋਵੇ ਮੈਂ ਕਿਹਾ ਜਿਹੜੇ ਭਰਾ ਨੇ ਬਣਾਉਣਾ ਹੋਵੇ ਫੋਨ ਤੇ ਗੱਲ ਕਰ ਲੈਣ ਆਪਣੇ ਨਾਲ।
ਸਹੀ ਗੱਲ ਹੈ। ਮਾੜਾ ਦੱਬ ਕੇ ਬੋਲ ਕਾ। ਠੀਕ ਹੈ। ਤੇ ਬਾਈ ਨਾਲ ਫੋਨ ਤੇ ਗੱਲ ਕਰ ਲਿਓ ਤੇ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ। ਤੇ ਛੱਪੜ ਦੇ ਕੋਲੇ ਵਰਕਸ਼ਾਪ ਆ, ਪਿੰਡ ਮਿਰਜਾਣਾ ਤੇ ਕੋਲੇ ਅੱਡਾ ਇੱਧਰਲੇ ਪਾਸੇ। ਤੇ ਓਕੇ ਭਰਾ, ਧੰਨਵਾਦ। ਜਿਉਂਦੇ ਵੱਧਦੇ ਰਹੋ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਨਾ।